ਹਾਂਜੀ, ਸਤਿ ਸ੍ਰੀ ਅਕਾਲ। ਜਬਰਾ HUT ਖੁੱਡੀ ਕਲਾਂ ਤੋਂ ਤੁਹਾਡੇ ਲਈ ਲੈ ਕੇ ਆ ਗਏ ਹਾਂ ਕੱਲ੍ਹ ਨੂੰ ਇੱਕ ਨਵੀਂ ਕਲੈਕਸ਼ਨ, ਜਿਹਦੇ ਵਿੱਚ ਡਿਜ਼ਾਈਨਿੰਗ ਬਹੁਤ ਸੋਹਣੀ ਚੈੱਕ ਬਰਬਰੀ ਦੀ ਰਹਿਣ ਵਾਲੀ ਹੈ। ਤੇ ਜਿਹੜੇ ਰੇਟ ਹੈ, ਇੱਕ ਸੂਟ ਖਰੀਦੋਗੇ ਤਾਂ 300 ਰੁਪਏ ਦਾ, ਜੇ ਦੋ ਸੂਟ ਖਰੀਦਦੇ ਹੋ 500 ਦੇ। ਇੱਕ ਸੂਟ 300 ਦਾ ਯਾਦ ਰੱਖ ਲਓ ਤੇ ਦੋ ਸੂਟ 500 ਦੇ। ਕੱਲ੍ਹ ਸਨੀਵਾਰ ਤੇ ਐਤਵਾਰ ਦੋ ਦਿਨ ਹੀ ਇਹ ਸੂਟ ਮਿਲਣਗੇ। ਉਸ ਤੋਂ ਬਾਅਦ ਇਹ ਵੀਡੀਓ ਖਤਮ ਤੇ ਕੱਪੜਾ ਵੀ ਖਤਮ ਜੀ। ਯਾਦ ਰੱਖ ਲਿਓ, ਕੱਲ੍ਹ ਨੂੰ 21 ਤਰੀਕ ਤੇ 22, 21/6/25 ਤੇ 22/6/25, ਦੋ ਤਰੀਕਾਂ ਤੇ। ਜੇ ਇੱਕ ਸੂਟ ਖਰੀਦਦੇ ਹੋ ਤਾਂ 300 ਦਾ, ਦੋ ਸੂਟ ਖਰੀਦਦੇ ਹੋ 500 ਦੇ। ਰਿਓਨ ਦੇ ਸੂਟ ਰਹਿਣ ਵਾਲੇ ਆ, ਬਹੁਤ ਸੋਹਣੇ। ਡਿਜ਼ਾਈਨਿੰਗ ਚੈੱਕ ਕਰ ਲਓ। ਇੱਕ ਆਫਰ ਹੋਰ ਦੇ ਦਾਂਗੇ, ਜੇ ਤੁਸੀਂ 500 ਦੇ ਦੋ ਖਰੀਦਦੇ ਹੋ ਤਾਂ ਨਾਲ ਇੱਕ ਸੂਟ ਫ੍ਰੀ। ਠੀਕ ਹੈ ਜੀ, ਇੱਕ 300 ਦਾ, ਦੋ 500 ਦੇ, ਤੇ ਦੋ 500 ਦੇ ਜੇ ਖਰੀਦਦੇ ਹੋ ਤਾਂ ਇੱਕ ਸੂਟ ਨਾਲ ਤੁਹਾਨੂੰ ਦੇਵਾਂਗੇ ਆਪਾਂ ਦੋ ਸੂਟਾਂ ਦੇ ਨਾਲ ਫ੍ਰੀ। ਤੇ ਸਿੰਗਲ ਸੂਟ ਭਾਵੇਂ 250 ਦਾ ਵੀ ਲੈ ਲਿਓ ਤਾਂ ਵੀ ਕੋਈ ਚੱਕਰ ਨਹੀਂ, ਠੀਕ ਹੈ ਜੀ। ਪਰ 500 ਦੇ ਦੋ ਸੂਟਾਂ ਨਾਲ ਇੱਕ ਸੂਟ ਫ੍ਰੀ ਦੇਵਾਂਗੇ। ਡਿਜ਼ਾਈਨਿੰਗ ਚੈੱਕ ਕਰਾ ਦਿਓ ਕੁਲਵਿੰਦਰ। ਆਹ ਲਓ ਜੀ, ਆਹ ਡਿਜ਼ਾਈਨਿੰਗ ਚੈੱਕ ਕਰ ਲਿਓ, ਬਹੁਤ ਸੋਹਣੀ ਸੋਹਣੀ ਡਿਜ਼ਾਈਨਿੰਗ ਆ। ਲੈਂਪਾਂ ਦੇ ਵਿੱਚ ਮਾਲ ਹੈ, ਪਰ ਕਲਰ ਹੈਗੇ ਨੇ 8-10। ਰੇਟ ਤੇ ਡਿਜ਼ਾਈਨਿੰਗ ਕਿਆ ਬਾਤਾਂ। ਰਿਓਨ ਦਾ ਕੱਪੜਾ ਰਹਿਣ ਵਾਲਾ, ਬਰਬਰੀ ਚੈੱਕ ਵਾਲੇ, ਜਿਹੜੇ ਬਰਬਰੀ ਚ ਮਾਲ ਆ ਰਹੇ ਨਾ, ਡਿਜ਼ਾਈਨਿੰਗ ਸਾਰੀ ਉਹ ਡਿਜ਼ਾਈਨ ਆ। ਉਹ ਚੱਕ ਕੇ ਸਿੱਟੀਂ ਆਹ ਵਾਲਾ ਫਲਾਵਰ ਵਾਲਾ, ਇੱਥੇ ਵਿਚਾਲੇ ਸਿੱਟ ਚੱਕ ਕੇ। ਜਾਬਰੇ ਦੀ ਹੱਟੀ ਖੁੱਡੀ ਕਲਾਂ, ਪਤਾ ਯਾਦ ਰੱਖ ਲਿਓ। ਆਹ ਲਓ ਜੀ, ਸਾਡੀ ਵੀਡੀਓ ਨੂੰ ਸਬਸਕ੍ਰਾਈਬ, ਸੌਰੀ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਵੀਡੀਓ ਵਧੀਆ ਲੱਗੇ। ਉਹ ਵੀ ਲਿਆ ਚੱਕ ਕੇ ਇਹਦੇ ਤੇ ਵੀਰੇ, ਉਹ ਵੀ ਲੈ ਕੇ ਆ। ਸਾਡੀ ਜੈਨੂਅਨ ਜਿਹੀ ਵੀਡੀਓ ਹੁੰਦੀ ਆ, ਬਾਹਲੀਆਂ ਚੀਕਾਂ ਰੌਲਾ ਜਿਹਾ ਪਾ ਕੇ ਆਪਾਂ ਵੀਡੀਓ ਨਹੀਂ ਪਾਉਂਦੇ। ਦੇਖੋ ਆਰਾਮ ਜੀ ਨਾਲ, ਆਹੀ ਤੇਰੇ ਪੈਰ ਵਾਲਾ ਡਿਜ਼ਾਈਨ ਕੰਚਾ ਹੀ ਆ। ਤੇ ਆਰਾਮ ਜੀ ਨਾਲ ਵੀਡੀਓ ਪਾਉਣੀ ਹੁੰਦੀ ਔਰ ਜੈਨੂਅਨ ਚੀਜ਼ ਨਿਕਲਦੀ ਆ। ਹਾਲੇ ਤੱਕ ਆਪਾਂ ਕਿਸੇ ਗਾਹਕ ਤੋਂ ਇਹ ਗੱਲ ਦਾ ਉਲਾਂਭਾ ਨਹੀਂ ਲਿਆ ਕਿ ਤੁਸੀਂ ਕੋਈ ਚੀਜ਼ ਵਿਖਾਈ ਹੋਰ ਆ ਤੇ ਭੇਜੀ ਹੋਰ ਆ। ਠੀਕ ਹੈ ਜੀ, ਉਹ ਕਾਲਾ ਰੰਗ ਸਿੱਟੀਂ ਥੱਲੋਂ ਚੱਕ ਕੇ, ਇਹ ਥੱਲੇ ਪਿਆ ਕਾਲਾ। ਇਹ ਲਓ ਜੀ, ਇਹ ਬਲੈਕ ਆ, ਸਾਰੇ ਹੀ ਬਰਬਰੀ ਦੇ ਡਿਜ਼ਾਈਨ ਨੇ ਸਾਰੇ ਦੇ ਸਾਰੇ। ਠੀਕ ਹੈ ਜੀ, ਤੇ ਤੁਸੀਂ ਆਪਣਾ ਜਿਹੜਾ ਹੈਗਾ 3.5 ਮੀਟਰ, 3.35, 40 ਕੱਪੜਾ ਦਾ ਹੁੰਦਾ, ਜਦੋਂ ਮਿਣਦੇ ਨਹੀਂ ਹੁੰਦੇ ਆਪਾਂ, ਉਹੀ ਵੱਡੇ ਪੰਨੇ ਦੇ ਕੱਪੜੇ ਆ ਤੇ ਰਿਓਨ ਦੇ। 500 ਰੁਪਏ ਦੇ ਵਿੱਚ ਦੋ ਦੇ ਨਾਲ ਇੱਕ ਸੂਟ ਫ੍ਰੀ। ਲੁੱਟ ਲਓ ਮੇਲਾ। ਦੋ ਤਰੀਕਾਂ ਯਾਦ ਰੱਖ ਲਿਓ, ਤੀਜੇ ਦਿਨ ਸੂਟ ਨਹੀਂ ਮਿਲਣੇ, 21 ਤਰੀਕ ਤੇ 22 ਤਰੀਕ। ਠੀਕ ਹੈ ਜੀ, ਸਨੀਵਾਰ ਤੇ ਐਤਵਾਰ ਛੇਵੇਂ ਮਹੀਨੇ ਦੀ। ਹਾਂਜੀ, ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।